ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਵਲੀਆਂ ਦੀ। ਮੈਂ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਜੋ ਕਿ ਅੱਜ malerkotla ਦੀ ਧਰਤੀ ਤੇ lakhdatapeerji ਦੇ ਦਰਬਾਰ ਦੇ ਉੱਤੇ ਪੰਜਾਬ ਬਚਾਓ ਨੌਜਵਾਨੋ ਮਿਸ਼ਨ ਤਹਿਤ ਜੋ ਸਾਡੇ ਪੰਜਾਬ ਭਰ ਵਿੱਚ ਜਿਹੜੇ ਸਮਾਰੋਹ ਚੱਲ ਰਹੇ ਆ, ਔਰ ਅੱਜ malerkotla ਦੀ ਧਰਤੀ ਦੇ ਉੱਤੇ ਲੱਖਦਾਤਾ ਪੀਰ ਦੇ ਦਰਬਾਰ ਦੇ ਉੱਤੇ ਅੱਜ ਜਿਹੜੀ ਇੱਕ ਵਿਸ਼ੇਸ਼ ਸਮਾਰੋਹ ਜਿਹੜਾ ਸਾਡੇ ਜ਼ਿਲ੍ਹਾ ਪ੍ਰਧਾਨ baba tilakraj ਜੀ ਉਹਨਾਂ ਦੀ ਰਹਿਨੁਮਾਈ ਹੇਠ ਰੱਖਿਆ ਗਿਆ ਸੀਗਾ, ਜਿਸ ਵਿੱਚ ਸਾ- ਅੱਜ ਵੱਡੀ ਗਿਣਤੀ ਦੇ ਵਿੱਚ ਸੰਤ ਮਹਾਂਪੁਰਸ਼ malerkotla ਤੋਂ ਪਹੁੰਚੇ ਔਰ ਵੱਖ-ਵੱਖ ਡੇਰਿਆਂ ਤੋਂ ਹੋਰ ਵੀ ਸੰਤ ਮਹਾਂਪੁਰਸ਼ ਵੱਡੀ ਗਿਣਤੀ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ, ਭੈਣਾਂ, ਸੰਗਤਾਂ ਪਹੁੰਚੀਆਂ। ਔਰ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਆ, ਉਸ ਦੀ ਰੋਕਥਾਮ ਲਈ ਜਿਹੜਾ ਪੰਜਾਬ ਬਚਾਓ ਨੌਜਵਾਨੋ ਮਿਸ਼ਨ ਤਹਿਤ ਵਿਸ਼ਵ ਸੂਫੀ ਸੰਤ ਸਮਾਜ ਸਾਰੇ ਪੰਜਾਬ ਵਿੱਚ ਜਿਹੜੇ ਪ੍ਰੋਗਰਾਮ ਕਰ ਰਿਹਾ ਸੀਗਾ, ਉਸ ਨੂੰ ਦੇਖਦੇ ਹੋਏ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹਨਾਂ ਪ੍ਰੋਗਰਾਮ ਨੂੰ ਹੋਰ ਤੇਜ਼ੀ ਦੇ ਨਾਲ ਕੀਤਾ ਜਾਏਗਾ, ਤਾਂ ਕਿ ਜੋ ਵਿਸ਼ਵ ਸੂਫੀ ਸੰਤ ਸਮਾਜ ਹੋਰ ਵੀ ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰ ਸਕੇ।
ਇਹ ਸਿਰਫ malerkotla 'ਚ ਹੀ ਹੈ ਜਾਂ ਕਿਤੇ ਹੋਰ ਵੀ ਰੱਖਿਆ?
ਸਿਰਫ malerkotla ਦੇ ਵਿੱਚ ਹੀ ਰੱਖਿਆ ਗਿਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪ੍ਰੋਗਰਾਮ ਜਿਹੜੇ ਇੱਥੇ ਕੀਤੇ ਜਾਊਗੇ ਜੀ।
ਇਸ ਤੋਂ ਪਹਿਲਾਂ ਵੀ malerkotla 'ਚ ਪ੍ਰੋਗਰਾਮ ਰੱਖਿਆ ਗਿਆ ਜੀ ਇਹ?
ਨਹੀਂ, ਇਹ ਪਹਿਲਾ ਪ੍ਰੋਗਰਾਮ ਸਾਡਾ malerkotla ਦੇ ਵਿੱਚ ਆ ਵਿਸ਼ਵ ਸੂਫੀ ਸੰਤ ਸਮਾਜ ਦਾ। ਬਾਕੀ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਵੱਡੇ ਪ੍ਰੋਗਰਾਮ ਕੀਤੇ ਗਏ ਆ। ਔਰ ਰਮਜ਼ਾਨ ਦਾ ਜਿਹੜਾ ਮਹੀਨਾ ਹੋਣ ਦਾ ਕਰਕੇ ਬਹੁਤ ਸਾਰੇ ਸੰਤ ਮਹਾਂਪੁਰਸ਼ ਆ ਜਿਹੜੇ ਸਾਡੇ ਅੱਜ ਇੱਥੇ ਪਹੁੰਚ ਨਹੀਂ ਸਕੇ, ਉਹ ਜਲਦੀ ਇਸ malerkotla ਦੀ ਧਰਤੀ ਦੇ ਉੱਤੇ ਆ ਹੋਰ ਵੀ ਵੱਖ-ਵੱਖ ਡੇਰਿਆਂ ਦੇ ਉੱਤੇ ਜਿਹੜੇ ਸਾਡੇ ਸੰਮੇਲਨ ਇਸੇ ਤਰ੍ਹਾਂ ਸਮਾਰੋਹ ਜਿਹੜੇ ਕੀਤੇ ਜਾਊਗੇ। malerkotla ਦੀ ਧਰਤੀ ਦੇ ਉੱਤੇ ਅਸੀਂ ਵਿਸ਼ਵ ਸੂਫੀ ਸੰਤ ਸਮਾਜ ਪਰਿਵਾਰ ਨੂੰ ਪਰਿਵਾਰ ਵੱਲੋਂ ਦੁਆ ਵੀ ਕਰਦੇ ਹਾਂ ਕਿ malerkotla ਦੀ ਧਰਤੀ ਜਿਹੜੀ ਉਹ ਹੱਸਦਾ ਪੰਜਾਬ ਵਸਦਾ ਪੰਜਾਬ ਦੇ ਨਾਲ ਨਾਲ ਜਿਹੜਾ malerkotla ਦੀ ਧਰਤੀ ਦੇ ਉੱਤੇ ਜਿੰਨੇ ਵੀ ਲੋਕ ਰਹਿੰਦੇ ਆ, ਅਸੀਂ ਦੁਆ ਕਰਦੇ ਹਾਂ ਵੀ ਤੰਦਰੁਸਤੀਆਂ ਮਾਲਕ ਉਹਨਾਂ ਨੂੰ ਬਖਸ਼ੇ ਔਰ ਕਿਸੇ ਗੱਲ ਦੀ ਜਿਹੜੀ ਉਹ ਕਮੀ ਨਾ ਆਵੇ।
ਜੀ, thank you.
ਅਸੀਂ ਲੱਖਦਾਤਾ ਪੀਰ ਨਗਾਹਾ ਠੰਡੀ ਸੜਕ malerkotla ਦੇ ਮੁੱਖ ਸੇਵਾਦਾਰ gadhinasheen baba tilakraj ਜੀ ਹੋਣ ਦੇ ਨਾਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੱਖ-ਵੱਖ ਥਾਵਾਂ ਤੋਂ, ਡੇਰਿਆਂ ਤੋਂ ਆਏ ਸੰਤ ਮਹਾਂਪੁਰਸ਼ ਤੇ ਸੰਗਤ ਤੇ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਵਿਸ਼ਵ ਸੂਫੀ ਸੰਤ ਸਮਾਜ ਇਹਨਾਂ ਨੇ ਸੰਕਲਪ ਲਿਆ ਵੀ ਆਪਾਂ ਨਸ਼ਿਆਂ ਦੇ ਪ੍ਰਤੀ ਹਾਂ ਦਾ ਨਾਅਰਾ ਮਾਰਨਾ, ਬੱਚਿਆਂ ਨੂੰ ਸਿੱਖਿਆ ਦੇਣੀ ਆ ਤੇ ਨਾਲ ਦੀ ਨਾਲ ਖੇਡਾਂ ਦਾ ਵੀ ਆਪਾਂ ਆਪਣੇ ਦਰਬਾਰਾਂ 'ਤੇ ਪ੍ਰੋਗਰਾਮ ਰੱਖਿਆ ਕਰਨਾ, ਜਿਹਦੇ ਨਾਲ ਕਿ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇੱਕ ਸੇਧ ਮਿਲੇ ਤੇ ਆਪਣੇ ਵੱਡੇ ਬਜ਼ੁਰਗਾਂ ਦਾ ਸਤਿਕਾਰ ਬੱਚਿਆਂ ਨੂੰ ਕਰਨਾ ਚਾਹੀਦਾ। ਧਾਰਮਿਕ ਦੇ ਧਾਰਮਿਕ ਕੰਮਾਂ ਦੇ ਨਾਲ ਨਾਲ ਸੋਸ਼ਲ ਵਰਕ ਵੀ ਇਸ ਵਿਸ਼ਵ ਸੂਫੀ ਸਮਾਜ ਨੇ ਕਰਨੇ ਪ੍ਰੇਰਨਾ ਕੀਤੀ ਹੈ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸਾਰੇ ਸੰਤ ਸਮਾਜ ਵੱਲੋਂ। malerkotla ਦੇ ਵਾਸੀਆਂ ਨੂੰ ਇਹੀ ਮੈਸੇਜ ਆ ਵੀ ਹਰ ਇੱਕ ਤਿਉਹਾਰ ਜਿਹੜਾ ਰਲ ਮਿਲ ਕੇ ਸਦਭਾਵਨਾ ਨਾਲ ਮਨਾਉਣਾ ਚਾਹੀਦਾ, ਕਿਉਂਕਿ ਇਨਸਾਨੀਅਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਪਹਿਲਾਂ ਤਾਂ ਰੱਬ ਪਰਮਾਤਮਾ ਖੁਦਾ ਆ, ਉਸ ਤੋਂ ਬਾਅਦ ਜੇ ਆਉਂਦਾ ਸਿਰਫ ਇਨਸਾਨ ਹੀ ਆਉਂਦਾ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ। ਕਹਿੰਦੇ ਮਾਨਾ ਕਿ ਬੰਦਾ ਖੁਦਾ ਨਹੀਂ ਹੈ, ਪਰ ਬਾਤ तो ये भी है ਕਿ ਬੰਦਾ ਖੁਦਾ ਸੇ ਜੁਦਾ ਵੀ ਨਹੀਂ ਹੈ। ਬੰਦੇ ਸਭ ਰੱਬ ਦੇ ਬਣਾਏ ਆ ਤੇ ਰੱਬ ਸਭਨਾਂ ਦਾ ਸਭ ਵਿੱਚ ਵੱਸਦਾ, ਸਭ ਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ, ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ, ਧਾਰਮਿਕ ਸਮਾਗਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਤੇ ਇੰਨਾ ਕਹਿੰਦੇ ਹੋਏ ਮੈਂ ਬਹੁਤ ਬਹੁਤ ਦੁਬਾਰਾ ਤੋਂ ਧੰਨਵਾਦ ਕਰਦਾ ਸਾਰਿਆਂ ਦਾ, ਮੀਡੀਆ, ਪ੍ਰੈਸ ਰਿਪੋਰਟਰਾਂ ਦਾ ਤੇ ਇੱਥੋਂ ਦੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਇਸ ਸਮਾਗਮ ਲਈ ਸਾਨੂੰ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਜੀ ਆਇਆਂ ਨੂੰ।
ਦਾਸ ਸ਼ਿਵਕਰਨ ਸ਼ਰਮਾ, ਜਨਰਲ ਸੈਕਟਰੀ, ਵਿਸ਼ਵ ਸੂਫੀ ਸੰਤ ਸਮਾਜ ਪੰਜਾਬ।
ਜੀ। ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਹੈ। ਨਸ਼ਿਆਂ ਦਾ ਛੇਵਾਂ ਦਰਿਆ ਜੋ ਉਹ ਪੰਜਾਬ ਦੇ ਵਿੱਚ ਵਗ ਰਿਹਾ ਹੈ। ਸੋ ਅਸੀਂ ਵਿਸ਼ਵ ਸੂਫੀ ਸੰਤ ਸਮਾਜ ਦੀ ਸਮੁੱਚੀ ਟੀਮ, ਸਾਨੂੰ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਬਾਬਾ ਦੀਪਕ ਸ਼ਾਹ ਜੀ ਨੇ ਮੀਟਿੰਗ ਕੀਤੀ, ਪ੍ਰੇਰਿਆ ਤੇ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਡੇ ਅੰਦੋਲਨ ਕਰ ਰਹੇ ਹਾਂ ਕਿ ਨਸ਼ਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਕੱਢ ਕੇ ਇੱਕ ਹੱਸਦਾ ਪੰਜਾਬ ਤੇ ਵੱਸਦਾ ਪੰਜਾਬ, ਫਿਰ ਨਵਾਂ ਪੰਜਾਬ ਸਿਰਜ ਸਕੀਏ। ਜੈ ਹਿੰਦ।